ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਜਿਹੜੀ ਵੀਡੀਓ ਪਾਉਣ ਲੱਗੇ ਆ ਜੀ, ਇਹ ਵੀਡੀਓ ਸ਼ੁਕਰ ਲਿਵਸਟਾਕ ਜਿਹੜਾ ਫਾਰਮ ਫਿਰੋਜ਼ਪੁਰ ਵੀਰ ਹੋਣਾ ਦਾ ਬਣਿਆ ਵਾ, ਤੇ ਡੇਢ ਕੁ ਸਾਲ ਤੋਂ ਵੀਰ ਹੋਣਾ ਨੇ ਇਹ ਫਾਰਮ ਸ਼ੁਰੂ ਕੀਤਾ ਵਾ। ਤੇ ਬਹੁਤ ਹੀ ਵੇਖ ਕੇ ਪਤਾ ਲੱਗਦਾ ਵੀ ਕਿੱਥੋਂ ਤੱਕ ਸ਼ੌਂਕ ਜਾ ਸਕਦਾ ਕਿਸੇ ਦਾ। ਤੇ ਇਹ ਜਿਹੜੇ ਸ਼ੌਂਕ ਆ, ਇਹ ਕੰਮ ਸ਼ੌਂਕ ਨਾਲ ਹੀ ਹੁੰਦੇ ਆ, ਸ਼ੌਂਕ ਤੋਂ ਬਿਨਾਂ ਇਹ ਕੰਮ ਨਹੀਂ ਕਰ ਸਕਦੇ ਆਪਾਂ। ਤੇ ਖਾਸ ਗੱਲ ਆ ਵੀ ਇਹ ਫਾਰਮ ਨੀਲੀ ਰਾਵੀ ਤੇ ਬਾਈ ਹੁਣਾਂ ਨੇ ਸ਼ੁਰੂ ਕੀਤਾ ਵਾ। ਤੇ ਅੱਜ ਆਪਾਂ ਤੁਹਾਨੂੰ ਮਿਲਾਉਂਦੇ ਆ ਬਾਈ ਹੁਣਾਂ ਨਾਲ, ਜਿਹੜੇ ਫਾਰਮ ਦੇ ਓਨਰ ਆ ਬਾਈ ਮਨਦੀਪ ਸਿੰਘ ਤੇ ਸ਼ਰਨਵੀਰ ਜੀ, ਜਿਹੜੇ ਆਪਣੇ ਇਸ ਫਾਰਮ ਤੇ ਨਾਲ ਬਾਈ ਹੁਣਾਂ ਦੇ ਨਾਲ ਓਨਰ ਨੇ। ਤੇ ਆਜੋ ਆਪਾਂ ਬਾਈ ਹੁਣਾਂ ਨਾਲ ਗੱਲ ਕਰਾਉਂਦੇ ਆ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਅਸੀਂ ਕੋਕਰੀ ਡੇਅਰੀ ਫਾਰਮਿੰਗ ਵਾਲੇ ਵੀਰਾਂ ਦਾ ਸ਼ੁਕਰ ਲਾਈਵਸਟਾਕ ਫਾਰਮ ਵੱਲੋਂ ਸਵਾਗਤ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਜੀ।
ਸਾਡੇ ਬਹੁਤ ਪਿਆਰੇ ਵੀਰ ਜੀ ਕੁਲਜੀਤ ਵੀਰ ਜੀ ਤੇ ਹਰਦੀਪ ਵੀਰ ਜੀ ਸੈਦੇਵਾਲ ਪਿੰਡ ਤੋਂ।
ਹਾਂਜੀ ਵੀਰ ਜੀ। ਤੇ ਆਪਾਂ ਤੁਹਾਨੂੰ ਹੀ ਹੁਣ ਇੱਕ ਚੀਜ਼ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਵੀ ਫਾਰਮ ਪਹਿਲਾਂ ਆਪਾਂ ਸਾਰਾ ਦਿਖਾਉਣ ਤੋਂ ਪਹਿਲਾਂ ਇੱਕ ਮਾੜਾ ਜਿਹਾ ਧਿਆਨ ਮਾਰੋ ਜੀ ਸਾਰੇ ਫਾਰਮ ਤੇ, ਵੀ ਤੁਸੀਂ ਸ਼ੌਂਕ ਵੇਖੋ ਜੀ ਬਾਈ ਹੁਣਾਂ ਦਾ, ਵੀ ਕੋਈ ਵੀ ਗ੍ਰੀਨਰੀ ਵੇਖੋ। ਤੇ ਇੱਥੇ ਆ ਕੇ ਬੜੀ ਸ਼ਾਂਤੀ ਮਹਿਸੂਸ ਹੋਈ ਆ ਵੀ ਹਾਂ, ਪਸ਼ੂਆਂ ਨੂੰ ਇਹੋ ਜਿਹਾ ਹੀ ਮਾਹੌਲ ਦੇਣਾ ਚਾਹੀਦਾ ਵਾ, ਖਾਸ ਕਰ ਮੱਝਾਂ ਨੂੰ, ਕਿਉਂਕਿ ਮੱਝਾਂ ਤੇ ਗਾਈਆਂ 'ਚ ਫਰਕ ਬਹੁਤ ਆ। ਤੇ ਖੁੱਲੇ 'ਚ ਵੇਖੋ ਸਾਰੀਆਂ ਮੱਝਾਂ ਬੰਨੀਆਂ ਹੋਈਆਂ, ਬਾਈ ਹੁਣਾਂ ਨੇ ਕੱਚਾ ਥਾਂ ਅਲੱਗ ਦਿੱਤਾ ਵਾ। ਤੇ ਅੰਦਰ ਜਿਹੜਾ ਸ਼ੈੱਡ ਆ, ਫਾਰਮ ਆ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਤੁਸੀਂ ਪਹਿਲਾਂ ਸਾਰਾ ਦੇਖੋ, ਬੜੀ ਰੂਹ ਖੁਸ਼ ਹੋਈ ਇੱਥੇ ਵੇਖ ਕੇ ਬਾਈ ਹੁਣਾਂ ਨੇ ਜਿਹੜਾ ਬਾਈ ਹੁਣਾਂ ਨੇ ਫਾਰਮ ਤਿਆਰ ਕੀਤਾ ਵਾ। ਸਟਾਰਟਿੰਗ ਤੋਂ ਲੈ ਕੇ ਬਾਈ ਹੁਣਾਂ ਨੇ ਜਿਹੜਾ ਫਾਰਮ ਦੇ ਵਿੱਚ ਜਿਹੜਾ ਮਾਹੌਲ ਦਿਖਾਇਆ ਵਾ, ਮਾਹੌਲ ਬਣਾਇਆ ਵਾ, ਤੇ ਬਹੁਤ ਹੀ ਜ਼ਿਆਦਾ ਕਾਬਲੇ ਤਾਰੀਫ ਆ ਬਾਈ ਹੁਣੀ। ਤੇ ਦੇਖੋ ਵੀਰ ਜੀ ਤੁਸੀਂ ਸਾਰੇ ਜਾਣੇ ਜੀ, ਅੱਜ ਆਪਾਂ ਸ਼ੁਕਰ ਲਿਵ ਸਟਾਕ ਜਿਹੜਾ ਬਾਈ ਹੁਣਾਂ ਨੇ ਡੇਅਰੀ ਫਾਰਮ ਚਲਾਇਆ ਵਾ, ਤੇ ਆਪਾਂ ਉੱਥੇ ਪਹੁੰਚੇ ਆ। ਤੇ ਤੁਹਾਨੂੰ ਆਪਾਂ ਜਿਹੜੀ ਆ ਝੋਟੀ ਦਿਖਾਉਣ ਲੱਗੇ ਆ, ਇਹ ਜਿਹੜਾ ਸੁਨਮਾ ਵਾਲੀ ਬਸਤੀ ਦਾ ਸਟਾਰ ਬੁੱਲ ਆ, ਉਹਦੀ ਝੋਟੀ ਆ। ਇਹ ਪਹਿਲੇ ਸੂਏ ਸੂਈ ਆ, ਚਾਰ ਦੰਦ ਆ, ਤੇ ਦੋ ਦੰਦ ਜਿਹਨੇ ਡੀਐਲਐਫ ਮੇਲੇ ਤੋਂ ਦਸਵੇਂ ਸਥਾਨ ਤੇ ਰਹੀ ਸੀਗੀ। ਤੇ ਆਜੋ ਆਪਾਂ ਹੁਣ ਜਿਹੜੇ ਬਾਈ ਹੁਣਾਂ ਕੋਲ ਇਹ ਝੋਟੀ ਆ, ਉਹਨਾਂ ਨਾਲ ਮਿਲਾਉਂਦੇ ਆ ਤੁਹਾਨੂੰ। ਹਾਂਜੀ,
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਸ਼ੁਕਰ ਲਾਈਵ ਸਟਾਕ ਵੱਲੋਂ thank you ਕਰਦਾ ਵੀਰ ਜੀ ਸਾਡੇ ਫਾਰਮ ਤੇ ਵਿਜ਼ਿਟ ਕੀਤੇ।
ਤੇ ਆਪਾਂ ਵੀਰ ਜੀ ਤੁਹਾਨੂੰ ਅੱਜ ਆ ਝੋਟੀ ਬਾਰੇ ਪੁੱਛਣਾ ਵਾ, ਜਿਹੜੀ ਡੀਐਲਐਫ ਮੇਲੇ ਤੇ ਵੀ ਦਸਵੇਂ ਨੰਬਰ ਤੇ ਲੱਗੀ ਸੀਗੀ, ਤੇ ਇਹ ਝੋਟੀ ਤੁਸੀਂ ਕਿੱਥੋਂ ਪਰਚੇਜ਼ ਕੀਤੀ ਸੀਗੀ ਜੀ?
ਜੀ ਜੀ, ਠੀਕ ਹੈ। ਇਹ ਝੋਟੀ ਦਾ ਨਾਮ ਆਪਾਂ ਬੜੇ ਪਿਆਰ ਨਾਲ ਬਿੱਲੋ ਰੱਖਿਆ ਆ ਤੇ ਇਹ ਡੀਐਲਐਫ ਮੇਲੇ 'ਚ ਟੌਪ ਦਸ 'ਚ ਆਈ ਸੀ।
ਜੀ ਹਾਂਜੀ।
ਇਹ ਉਦੋਂ ਇਹਨੇ ਕੰਪੀਟੀਸ਼ਨ ਜਿੱਤਿਆ ਸੀ।
ਤੇ ਉਦੋਂ ਕਿੰਨੇ ਦੰਦ ਸੀ ਵੀਰ ਜੀ ਇਹ?
ਉਦੋਂ ਦੋ ਦੰਦ,
ਦੋ ਦੰਦ ਸੀਗੀ ਜੀ ਇਹ। ਤੇ ਉਦੋਂ ਗੱਭਣ ਸੀ ਕਿੰਨੇ ਚਿਰ ਦੀ ਜੀ ਇਹ?
ਉਦੋਂ ਗੱਭਣ ਸੀ ਸ਼ਾਇਦ ਤਿੰਨ ਕੁ ਮਹੀਨਿਆਂ ਦੀ ਜੀ।
ਠੀਕ ਹੈ ਜੀ, ਤਿੰਨ ਕੁ ਮਹੀਨਿਆਂ ਦੀ ਗੱਭਣ ਸੀ।
ਜੀ।
ਤੇ ਹੁਣ ਇਹ ਝੋਟੀ ਜੀ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਹੁਣ ਸੂਈ ਨੂੰ ਹੋ ਗਿਆ ਜੀ ਢਾਈ ਕੁ ਤਿੰਨ ਮਹੀਨੇ
ਢਾਈ ਤਿੰਨ ਮਹੀਨੇ ਸੂਈ ਨੂੰ ਹੋ ਗਿਆ ਜੀ।
ਜੀ।
ਤੇ ਢਾਈ ਤਿੰਨ ਮਹੀਨਿਆਂ 'ਚ ਹੀ ਤਕਰੀਬਨ ਪਹਿਲਣ ਪਸ਼ੂ ਜਿਹੜਾ ਉਹ ਆਪਦੇ ਪੀਕ ਤੇ ਆਉਂਦਾ ਵਾ।
ਜੀ।
ਤੇ ਇਹ ਬਾਈ ਜੀ ਹੁਣ ਕਿੰਨਾ ਦੁੱਧ ਦੇ ਰਹੀ ਆ?
ਇਹ ਵੀਰ ਜੀ ਹੁਣ ਦੇ ਰਹੀ ਹੈ ਸਾਢੇ ਗਿਆਰਾਂ ਤੋਂ ਬਾਰਾਂ ਲੀਟਰ।
ਸਾਢੇ ਗਿਆਰਾਂ ਤੋਂ ਬਾਰਾਂ ਕਿਲੋ ਜਿਹੜਾ ਠੰਡਾ ਦੁੱਧ ਆ ਜੀ।
ਹਾਂਜੀ, ਠੰਡਾ ਦੁੱਧ ਜੀ।
ਠੀਕ ਆ ਜੀ। ਤੇ ਇਹਦੇ ਪਿੱਛੇ ਬੱਚਾ ਵੀਰ ਜੀ ਕਿਹੜੇ ਸੀਮਨ ਦਾ ਸੀ?
ਇਹਦੇ ਪਿੱਛੇ ਬੱਚਾ ਜੀ ਡਾਇਮੰਡ ਦਾ ਕੱਟਾ ਆਇਆ ਜੀ।
ਡਾਇਮੰਡ ਦਾ ਸੀਗਾ ਜੀ, ਕੱਟਾ ਸੀਗਾ ਜੀ।
ਹਾਂਜੀ, ਇਸ ਵਾਰੀ ਜੀ।
ਠੀਕ ਆ ਵੀਰ ਜੀ। ਤੇ ਇਹ ਹੁਣ ਗੱਭਣ ਆ ਜੀ?
ਇਹ ਹੁਣ ਗੱਭਣ ਹੈ ਜੀ।
ਠੀਕ ਆ ਜੀ।
ਜੀ, ਚੈੱਕ।
ਇਹ ਹੁਣ ਕਿੰਨੇ ਚਿਰ ਦੀ ਗੱਭਣ ਹੋ ਗਈ ਹੈ ਜੀ?
ਇਹ ਹੁਣ ਜੀ ਕੋਈ ਅਠਾਰਾਂ ਕੁ ਦਿਨ ਹੋਏ ਸ਼ਾਇਦ।
ਅਠਾਰਾਂ ਕੁ ਦਿਨ ਸੀਮਨ ਲਏ ਨੂੰ ਹੋ ਗਏ ਜੀ।
ਜੀ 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 ਜੀ।
ਠੀਕ ਆ ਜੀ। ਤੇ ਪੂਰੀ ਠੰਡੀ ਸੀਲ ਰਹੀ ਆ ਜੀ ਇਹ?
ਬਹੁਤ ਵਧੀਆ ਵੀਰ ਜੀ, ਬਹੁਤ ਪਿਆਰ, ਇਹ ਤਾਂ
ਤੁਸੀਂ ਸੰਤੁਸ਼ਟ ਆ ਜੀ ਸਟਾਰ ਦੇ ਜਿਹੜਾ ਰਿਜ਼ਲਟ ਆਇਆ ਵਾ ਸਟਾਰ ਵਨ ਦਾ ਜੀ?
ਬਹੁਤ ਸੋਹਣਾ ਰਿਜ਼ਲਟ ਲੱਗਾ ਜੀ ਸਾਨੂੰ ਜੀ, ਸਟਾਰ ਵਨ ਦਾ।
ਤੇ ਤੁਸੀਂ ਦੇਖ ਸਕਦੇ ਹੋ ਜੀ ਝੋਟੀ ਦਾ ਕੱਦ ਬੈੱਡ ਵੀ ਆ ਤੇ ਝੋਟੀ ਨੂੰ ਜਿਹੜਾ ਖੁੱਡਾ ਪੁੱਠਾ ਲੱਗਾ ਤੇ ਥਣ ਬਹਾਨਾ ਝੋਟੀ ਨੂੰ ਲੱਗਾ ਵਾ, ਉਹ ਵੀ ਬਹੁਤ ਜ਼ਿਆਦਾ ਸੋਹਣਾ ਲੱਗਾ ਵਾ। ਹਜੇ ਚਾਰ ਦੰਦ ਹੋਈ ਆ ਝੋਟੀ ਤੇ ਜਦੋਂ ਨੂੰ ਇਹਨੇ ਦੂਜੇ ਸੂਏ ਸੂਣਾ ਵਾ ਤੇ ਉਦੋਂ ਨੂੰ ਤਾਂ ਇਹਨੇ ਕਰਮ ਵਾਲੀ ਨੇ ਦੇਖੋ ਕੀ ਤੋਂ ਕੀ ਬਣ ਜਾਣਾ ਵਾ। ਤੇ ਬਹੁਤ ਜ਼ਿਆਦਾ ਮਤਲਬ ਨਾਰਮਲ ਸੰਭਾਲ ਤੇ ਦੇਖੋ ਤੁਸੀਂ ਵੀ ਝੋਟੀ ਗਿਆਰਾਂ, ਸਾਢੇ ਗਿਆਰਾਂ, ਬਾਰਾਂ ਕਿਲੋ ਦੁੱਧ ਕੱਢ ਰਹੀ ਆ। ਤੇ ਇਹ ਫੀਡ ਵੀਰ ਜੀ ਇਹਨੂੰ ਆਪਾਂ ਕਿੰਨੀ ਪਾ ਰਹੇ ਆ?
ਫੀਡ ਵੀਰ ਜੀ ਅਕੋਰਡਿੰਗ ਟੂ ਮਿਲਕ ਕਹੀਏ ਤੇ ਪੰਜ ਕਿਲੋ ਦਿਨ ਦੀ ਜੀ ਵੀਰ ਜੀ।
ਪੰਜ ਕਿਲੋ ਦਿਨ ਦੀ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੀ ਝੋਟੀ ਦਾ ਕੱਦ, ਮੇਰਾ ਕੱਦ ਦੇ ਤੁਸੀਂ ਹਿਸਾਬ ਚ ਲਾ ਲਓ ਵੀ ਕਿੰਨਾ ਕੁ ਆ। ਤੇ ਠੰਡੀ ਸੀਲ ਬਹੁਤ ਆ।
ਇੱਕ ਹੋਰ ਵੀਰ ਜੀ, ਇਹਦੀ ਮਾਂ ਬਾਰੇ ਮਾਂ ਬਾਰੇ ਮੈਂ ਦੱਸਣਾ ਚਾਹਾਂਗਾ।
ਹਾਂਜੀ ਹਾਂਜੀ
ਇਹਦੀ ਜਿਹੜੀ ਮਾਂ ਸੀ ਨਾ, ਪੁਰਾਣੇ ਬਜ਼ੁਰਗ ਸਾਨੂੰ ਦੱਸਦੇ ਨੇ, ਇਹਦੀ ਮਾਂ ਬਹੁਤ ਚੰਗੀ ਸੀ।
ਜੀ, ਠੀਕ ਆ ਜੀ।
ਉਹਨੂੰ ਨਾ ਪਿੰਡ 'ਚ ਬੱਠਲ ਬੱਠਲ ਕਹਿੰਦੇ ਸੀ, ਬੱਠਲ ਬੱਠਲ।
ਹਾਂਜੀ, ਬੱਠਲ ਮੱਝਾਂ ਆਪਣੇ ਪਹਿਲਾਂ ਢਾਕ ਤਲਵਾਰੀਆਂ ਹੁੰਦੀਆਂ ਸੀਗੀਆਂ ਜੀ।
ਹਾਂ, ਵਾਨਾ ਇੰਨਾ ਕੁ ਜ਼ਿਆਦਾ ਬੱਠਲ ਵਰਗਾ ਸੀ ਨਾ ਉਦੋਂ ਇਹਨਾਂ ਦਾ, ਤੇ ਉਹ ਕਹਿੰਦੇ ਆ ਕਿ ਚਰ ਕੇ ਆਉਂਦੀਆਂ ਹੁੰਦੀਆਂ ਸੀ।
ਹਾਂ, ਢਾਕ ਤਲਵਾਰੀਆਂ ਮੱਝਾਂ ਜੀ। ਹਾਂਜੀ ਹਾਂਜੀ
ਪਹਿਲਾਂ ਨਾ ਫੈਸਿਲਿਟੀ ਨਹੀਂ ਸੀ ਇੰਨੀ, ਫੀਡ ਫੂਡ ਇੱਧਰ ਉੱਧਰ, ਟਾਈਮ ਵੀ ਨਹੀਂ ਹੁੰਦਾ ਸੀ ਆਪਣੇ ਬਜ਼ੁਰਗਾਂ ਕੋਲੇ।
ਹਾਂਜੀ ਹਾਂਜੀ ਜੀ ਜੀ ਬਿਲਕੁਲ।
ਉਹ ਚਰ ਕੇ ਆਉਂਦੀਆਂ ਸੀ ਤੇ ਉਦੋਂ ਚਰ ਕੇ ਉਹਦਾ ਅਠਾਰਾਂ ਵੀਹ ਕਿਲੋ ਦੁੱਧ ਰਿਹਾ।
ਬਹੁਤ ਜੀ, ਬਹੁਤ ਜ਼ਿਆਦਾ ਵਧੀਆ ਰਿਕਾਰਡ ਸੀਗਾ ਇਹਦੀ ਮਾਂ ਦਾ।
ਜੀ ਵੀਰ ਜੀ।
ਤੇ ਇਹਦੀ ਮਾਂ ਮੈਂ ਤਕਰੀਬਨ ਆਪਦੇ ਹੱਥੀਂ ਚੋਈ ਹੋਈ ਆ ਜੀ, ਤੇ ਉਹ ਇਹਨੂੰ ਤਕਰੀਬਨ ਸੋਲ੍ਹਵੇਂ ਸਤਾਰ੍ਹਵੇਂ ਸੂਏ ਜਨਮ ਦੇ ਕੇ ਉਹ ਜਾਨੋਂ ਚਲੀ ਗਈ ਸੀਗੀ।
ਜੀ, ਜਾਨੋਂ ਚਲੀ ਗਈ ਜੀ।
ਹਾਂਜੀ, ਤੇ ਮੈਂ ਉਹ ਮਾਂ ਬਹੁਤ ਚੰਗੀ ਤਰ੍ਹਾਂ ਵੇਖੀ ਹੋਈ ਹੈ ਜੀ।
ਜੀ
ਤੇ ਇਹ ਕਰਮ ਵਾਲੀ ਝੋਟੀ ਤੁਹਾਡੇ ਫਾਰਮ ਤੇ ਆਈ ਹੈ ਜੀ, ਤੇ ਬਹੁਤ ਵਧੀਆ ਗੱਲ ਹੈ ਜੀ।
ਜੀ। ਬਹੁਤ ਹੀ ਠੰਡੀ ਸੀਲ ਤੇ ਬੜਾ ਹੀ ਪਿਆਰ ਲੈਂਦੀ ਵੀ ਹੈ ਤੇ ਦਿੰਦੀ ਵੀ ਹੈ ਸਾਨੂੰ।
ਹਾਂਜੀ, ਤੇ ਬਾਕੀ ਸਟਾਰ ਝੋਟਾ ਵੀ ਬਹੁਤ ਚੰਗਾ ਜੀ, ਉਹਦੇ ਅੱਗੇ ਵੀ ਰਿਜ਼ਲਟ ਬਹੁਤ ਚੰਗੇ ਆਏ ਆ।
ਬਹੁਤ ਚੰਗਾ ਜੀ, ਬਹੁਤ ਸੋਹਣਾ ਰਿਜ਼ਲਟ ਆਇਆ ਜੀ।
ਤੇ ਆਜੋ ਤੁਹਾਨੂੰ ਆਪਾਂ ਹੁਣ ਹੋਰ ਵੀ ਪਸ਼ੂ ਦਿਖਾਉਂਦੇ ਆ ਜੀ।
ਹਾਂਜੀ, ਆਓ ਜੀ।
ਤੇ ਆਹ ਮੱਝ ਬਾਰੇ ਦੱਸੋ ਵੀਰ ਜੀ, ਇਹ ਮੱਝ ਆਪਾਂ ਕਿੱਥੋਂ ਖਰੀਦੀ ਸੀ ਜਾਂ ਘਰ ਦੀ ਕਿਵੇਂ ਆ ਜੀ ਇਹ?
ਇਹ ਬਾਈ ਨਾ ਆਪਣੇ ਫਿਰੋਜ਼ਪੁਰ, ਪਹਿਲਾਂ ਤਾਂ ਫਿਰੋ- ਸਾਰੇ ਮੈਂ ਵੀਰਾਂ ਨੂੰ ਦੱਸਣਾ ਚਾਹੁੰਦਾ, ਆਪਣਾ ਫਾਰਮ ਫਿਰੋਜ਼ਪੁਰ ਹੈ, ਫਿਰੋਜ਼ਪੁਰ ਸਿਟੀ ਦੇ ਬਿਲਕੁਲ ਨਾਲ ਹੀ।
ਜੀ ਜੀ ਜੀ।
ਤੇ ਆਪਣੇ ਬਹੁਤ, ਮੈਂ ਤਾਂ ਕਹਾਂਗਾ ਆਪਣੇ ਬਹੁਤ ਵੱਡੇ ਭਾਗ ਨੇ ਕਿ ਸਾਡੇ ਕੋਲ ਇੱਕ ਗੁਰਮੇਲ ਬਾਈ ਹੈ, ਔਲਖ, ਗੁਰਮੇਲ ਔਲਖ, ਤੁਸੀਂ ਸੁਣਿਆ ਹੀ ਹੋਇਆ।
ਔਲਖ, ਗੁਰਮੇਲ ਔਲਖ, ਐਚ ਐਸ ਔਲਖ ਦੇ ਨਾਂ ਤੇ ਵੀ। ਹਾਂਜੀ, ਐਚ ਐਸ ਔਲਖ ਦੇ ਨਾਮ ਤੇ ਉਹਨਾਂ ਦੀ ਆਈਡੀ ਆ
ਇਸ ਮੱਝਾਂ ਦੇ ਫੀਲਡ 'ਚ ਉਹਨਾਂ ਦਾ ਬਹੁਤ ਉੱਚਾ ਨੀਲੀ ਰਾਵੀ 'ਚ ਨਾਮ ਉਹਨਾਂ ਨੇ ਆਪਦਾ ਕਾਇਮ ਕੀਤਾ।
ਨੀਲੀ ਰਾਵੀ ਚ। ਜੀ ਜੀ
ਉਹ ਸਾਡਾ ਉਹਨਾਂ ਨਾਲ ਵੀਰਾਂ ਨਾਲ ਬਹੁਤ ਪਿਆਰ ਹੈ।
ਜੀ
ਤੇ ਇਹ ਨਾ ਉਹਨਾਂ ਦੇ ਮਤਲਬ ਕਿ ਉਹਨਾਂ ਨੇ ਦਵਾਈ ਸੀ, ਉਹਨਾਂ ਦੇ ਫਾਰਮ 'ਚ ਸੀ ਮੱਝ ਇਹ।
ਜੀ
ਤੇ ਇੰਨੀ ਕੁ ਠੰਡੀ ਮੱਝ ਆ, ਆਹ ਵੇਖੋ, ਕੋਈ ਪ੍ਰੋਬਲਮ ਨਹੀਂ, ਕਿੰਨੇ ਜਾਣੇ ਖੜੇ ਹੋਣ, ਕਿਵੇਂ ਹੋਵੇ, ਤੇ ਪਾਸੇ ਕਰਿਓ, ਕਿੰਨੇ ਜਾਣੇ ਖੜੇ ਹੋਣ ਕਿੰਨੇ।
ਜੀ। ਕੋਈ ਨਹੀਂ।
ਤੇ ਇਹਨੇ ਦੁੱਧ ਵੀ ਬਾਰਾਂ ਕੁ ਲੀਟਰ ਦਿੱਤਾ, ਐਵੇਂ ਤੁਹਾਨੂੰ ਕਹੀਏ ਬਹੁਤ ਦੁੱਧ ਨਹੀਂ।
ਹਾਂਜੀ, ਤੇ ਕਿੰਨੇ ਚਿਰ ਦੀ ਸੂਈ ਹੈ ਵੀਰ ਜੀ ਇਹ?
ਇਹ ਵੀਰ ਜੀ ਹੋ ਗਿਆ ਜੀ ਇਹਦੇ ਬੱਚੇ ਨੂੰ ਨੌਵਾਂ ਕਿ ਦਸਵਾਂ ਮਹੀਨਾ।
ਤੇ ਹੁਣ ਇਹ ਗੱਭਣ ਆ ਜੀ?
ਹਾਂਜੀ, ਗੱਭਣ ਹੈ।
ਇਹ ਕਿਹੜੇ ਸੀਮਨ ਤੋਂ ਗੱਭਣ ਆ ਵੀਰ ਜੀ?
ਇਹ ਜੀ ਨੰਬਰ ਵਨ ਤੋਂ ਜੀ, ਦੁਲਚੀ ਕੇ ਨੰਬਰ ਵਨ ਜੀ।
ਨੰਬਰ ਵਨ ਤੋਂ ਗੱਭਣ ਆ ਜੀ, ਦੁਲਚੀ ਕੇ ਨੰਬਰ ਵਨ ਤੋਂ ਜੀ। ਠੀਕ ਆ ਜੀ। ਤੇ ਉਹ ਮਾਲੀ ਵੀ ਬਹੁਤ ਜ਼ਿਆਦਾ ਵਧੀਆ ਮਾਲੀ ਹੈ ਜੀ, ਤੇ ਆਪਣੇ ਕੋਲ ਵੀ ਉਹਦੇ ਬੱਚੇ ਆਏ ਆ।
ਜੀ ਜੀ।
ਤੇ ਤੁਸੀਂ ਇਹ ਕਿਹੜੇ ਸੂਏ ਵੀਰ ਜੀ ਦੱਸ ਕੇ ਦਿੱਤੀ ਸੀ ਵੀਰ ਉਹਨਾਂ ਨੇ? ਮੈਂ
ਇਹ ਵੀਰ ਜੀ ਆਪਾਂ ਨੂੰ ਤੀਜੇ ਜਾਂ ਚੌਥੇ ਸੂਏ ਉਹਨਾਂ ਨੇ ਦੱਸ ਕੇ ਦਿੱਤੇ।
ਠੀਕ ਹੈ, ਚਲੋ ਚੌਥੇ ਮੰਨ ਲਓ ਜੀ, ਕਿਉਂਕਿ ਹਨਾ ਪਸ਼ੂ ਦਾ ਪਤਾ ਨਹੀਂ ਲੱਗਦਾ ਸੂਏ ਦਾ।
ਹਾਂਜੀ, ਪਤਾ ਨਹੀਂ ਲੱਗਦਾ।
ਤੇ ਆਹ ਮੈਂ ਬਾਰੇ ਦੱਸੋ ਵੀਰ ਜੀ।
ਇਹ ਵੀਰ ਜੀ ਇਹ ਵੀ ਨਾ ਉਹ ਬਾਈ ਦੇ ਘਰ ਦਾ ਸ਼ਿੰਗਾਰ ਹੈ, ਗੁਰਮੇਲ ਬਾਈ ਦੇ।
ਗੁਰਮੇਲ ਬਾਈ ਦੇ। ਹਾਂਜੀ,
ਇਹ ਉਹਨਾਂ ਦੀ ਆਪਦੀ ਮੱਝਾਂ ਚੋਂ ਆ ਜਾਂਦੀ ਹੈ।
ਠੀਕ ਆ ਜੀ।
ਇਹ ਬਾਈ ਦੇ ਘਰ ਦਾ ਸ਼ਿੰਗਾਰ ਹੈ, ਉਹਨੇ ਬਹੁਤ ਹੀ ਪਿਆਰ ਨਾਲ ਤੇ ਆਪਾਂ ਨੂੰ ਇੱਕ ਹਿਸਾਬ ਦਾ ਦਿਲ ਦਾ ਟੁਕੜਾ ਦਿੱਤਾ।
ਹਾਂਜੀ ਜੀ ਜੀ ਜੀ
ਹਾਂ, ਕਿ ਇੰਨੀ ਕੁ ਪਿਆਰੀ ਮੱਝ, ਇੰਨੀ ਕੁ ਪਿਆਰੀ ਮੱਝ ਹੈ ਕਿ ਵੀਰ ਜੀ ਅੱਠਵੇਂ ਮਹੀਨੇ, ਅੱਠ ਮਹੀਨੇ ਹੋ ਗਏ ਬੱਚੇ ਨੂੰ, ਤੇ ਇਹਦਾ ਅੱਠ ਤੋਂ ਨੌ ਲੀਟਰ ਦੁੱਧ ਹੈ ਹੁਣ ਵੀ ਸੂਈ ਨੂੰ।
ਜੀ ਹਾਂਜੀ ਜੀ। ਆ ਅੱਠ ਮਹੀਨੇ ਹੋ ਗਏ ਸੂਈ ਨੂੰ ਜੀ। ਤੇ ਗੱਭਣ ਕਿੰਨੇ ਚਿਰ ਦੀ ਹੈ ਜੀ ਇਹ?
ਗੱਬਣ ਵੀਰ ਜੀ ਇਹ ਹੁਣ ਕਰਵਾਈ ਹੈ ਅਸੀਂ, ਕੋਈ ਦੋ ਕੁ ਮਹੀਨੇ ਹੋ ਗਏ, ਲੇਟ ਹੋ ਗਏ ਜੀ ਥੋੜ੍ਹੇ।
ਹਾਂ, ਲੇਟ ਹੋ ਗਈ ਜੀ ਥੋੜਾ ਜਿਹਾ। ਹਾਂਜੀ, ਠੀਕ ਆ ਵੀਰ। ਤੇ ਆਜੋ ਜੀ, ਤੁਹਾਨੂੰ ਹੁਣ ਫਾਰਮ ਦਾ ਇੱਕ ਹੋਰ ਆਪਾਂ ਨਗੀਨਾ ਦਿਖਾਉਂਦੇ ਆ, ਜਿਹੜੀ ਇਸ ਫਾਰਮ ਤੇ ਸਭ ਤੋਂ ਪਹਿਲੀ ਮੱਝ ਆਈ ਸੀਗੀ ਤੇ ਕਰਮਾਂ ਵਾਲੀ ਨੇ ਇਸ ਫਾਰਮ ਨੂੰ ਭਾਗ ਲਾਏ ਆ। ਤੇ ਇਹ ਮੱਝ ਬਾਰੇ ਵੀਰ ਜੀ ਦੱਸੋ ਵੀ ਇਹ ਮੱਝ ਆਪਾਂ ਕਿੱਥੋਂ ਲਿਆਂਦੀ ਸੀ ਤੇ ਕਿੰਨਾ ਦੁੱਧ ਦਿੱਤਾ ਇਹਨੇ, ਤੇ ਕਰਮਾਂ ਵਾਲੀ ਇਸ ਫਾਰਮ ਤੇ ਇਹਨੇ ਆਪਦਾ ਜਿਹੜਾ ਕਿਵੇਂ ਤੁਹਾਨੂੰ ਰਿਜ਼ਲਟ ਦਿੱਤਾ?
ਜੀ ਜੀ। ਇਹ ਵੀਰ ਜੀ ਅਸੀਂ ਬਹੁਤ ਹੀ ਪਿਆਰ ਨਾਲ ਨਾਮ ਇਹਦਾ ਰੱਖਿਆ ਬੂਰੀ।
ਹਾਂਜੀ
ਤੇ ਜਿਵੇਂ ਆਪਣੇ ਪੁਰਾਣੇ ਬਜ਼ੁਰਗ ਨਹੀਂ ਕਹਿੰਦੇ ਸੀ ਚੁੰਗ ਬੂਰੀਆਂ ਮੱਝਾਂ ਦੇ ਡੋਕੇ, ਤੇ ਮਤਲਬ ਕਿ ਇਹਦੇ ਦੁੱਧ ਵੀ ਇੰਨਾ ਕੁ ਜ਼ਿਆਦਾ ਮਿੱਠਾ ਹੈ, ਇੰਨਾ ਕੁ ਜ਼ਿਆਦਾ ਵਧੀਆ ਹੈ ਕਿ ਸਾਡੇ ਜਿਹੜੇ ਡੇਅਰੀ ਵਾਲੇ ਵੀ ਨਾ ਇੱਥੋਂ ਦੁੱਧ ਲੈਣ ਆਉਂਦੇ ਆ ਤੇ ਉਹ ਕਹਿੰਦੇ ਪਹਿਲਾਂ ਇੱਕ ਗਲਾਸ ਇਹਦੇ ਦੁੱਧ ਦਾ ਪਿਆਓ।
ਹਾਂਜੀ ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ ਜੀ। ਹਾਂ, ਪੁਰਾਣੀ ਇਹ ਕਹਾਵਤਾਂ ਵੀ ਭਲਵਾਨ ਵੀ ਪਹਿਲਾਂ ਬੂਰੀਆਂ ਮੱਝਾਂ ਦੇ ਦੁੱਧ ਪੀਂਦੇ ਹੁੰਦੇ ਸੀਗੇ।
ਹਾਂਜੀ, ਕਿ ਸਾਨੂੰ ਉਹਨਾਂ ਵਾਸਤੇ ਵੀ ਇੱਕ ਗਲਾਸ ਅੱਡ ਤੋਂ ਰੱਖਣਾ ਪੈਂਦਾ ਕਿ ਹਾਂ ਉਹ ਆਊਗਾ ਤੇ ਦੁੱਧ ਪੀਣਾ ਉਹਨੇ ਇਹਦਾ।
ਹਾਂਜੀ, ਹਾਂ, ਠੰਡੇ ਸੁਭਾਅ ਦੀਆਂ ਮਤਲਬ ਇਹ ਮੱਝਾਂ ਹੁੰਦੀਆਂ ਸੀਗੀਆਂ।
ਹਾਂਜੀ ਜੀ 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 ਜੀ।
ਇੱਕ ਤਾਂ ਬੂਰੀ ਦੇ ਉੱਤੋਂ ਨੀਲੀ ਰਾਵੀ ਦੇ ਵਿੱਚ ਬੂਰੀ, ਤੇ ਕਰਮ ਵਾਲੇ ਘਰੇ ਹੁੰਦੀਆਂ ਵਾ।
ਨੀਲੀ ਰਾਵੀ ਦੇ ਵਿੱਚ।
ਤੇ ਇਹ ਮੱਝ ਜੀ, ਹਾਂਜੀ
ਤੇ ਮੈਂ ਸਾਰਿਆਂ ਨੂੰ ਦੱਸਣਾ ਚਾਹਾਂਗਾ, ਇਹ ਵੀਰ ਜੀ ਦਾ ਵੀ ਆਪਦਾ ਇੱਕ ਡੇਅਰੀ ਫਾਰਮ ਹੈ, ਵੀਰ ਜੀ ਨੇ ਵੀ ਘਰੇ ਪਸ਼ੂ ਰੱਖੇ ਨੇ, ਤੇ ਇਹ ਸ਼ਿੰਗਾਰ ਸਾਨੂੰ ਇਹਨਾਂ ਨੇ ਇੱਕ ਹਿਸਾਬ ਦਾ ਗਿਫਟ ਕੀਤਾ।
ਹਾਂਜੀ ਹਾਂਜੀ
ਤੇ ਮੈਂ ਚਾਹਾਂਗਾ ਇਹਨੇ ਬਾਰੇ ਖੁੱਲ੍ਹ ਕੇ ਤੁਸੀਂ ਸਾਨੂੰ ਸਾਰਿਆਂ ਨੂੰ ਦਰਸ਼ਕਾਂ ਨੂੰ ਦੱਸੋ।
ਜ਼ਰੂਰ ਜੀ। ਤੇ ਇਹ ਮੱਝ ਜੀ ਆਪਣੇ KOKRI DAIRY FARM ਜਿਹੜਾ ਮੋਗਾ ਆਪਣੇ ਬਣਿਆ ਕੋਕਰੀ ਕਲਾਂ ਦੇ ਵਿੱਚ, ਇਹ ਆਪਣੇ ਉੱਥੋਂ ਵੀਰ ਜੀ ਹੁਣਾਂ ਲਈ ਆਈ ਸੀ। ਤੇ ਵੀਰ ਜੀ ਹੁਣੀ ਕਹਿੰਦੇ ਸੀ ਵੀ ਆਪਾਂ ਫਾਰਮ ਦਾ ਕੰਮ ਸ਼ੁਰੂ ਕਰਨਾ, ਵੀ ਕੋਈ ਚੀਜ਼ ਆਪਾਂ ਨੂੰ ਦਿਓ। ਤੇ ਮੈਂ ਕਿਹਾ ਵੀਰ ਜੀ ਵੀ ਤੁਹਾਨੂੰ ਚੀਜ਼ ਫਿਰ ਆਪਾਂ ਪਾਸਿਓਂ ਨਹੀਂ ਦਿੰਦੇ, ਵੀ ਘਰੋਂ ਹੀ ਪੂਰੀ ਚੰਗੀ ਚੀਜ਼ ਦੇਵਾਂਗੇ। ਮੱਝ ਬਾਰੇ ਮੈਂ ਤੁਹਾਨੂੰ ਦੱਸਦਾ ਵੀ ਇਹ ਮੱਝ ਆਪਾਂ ਉਦੋਂ ਸੱਤਵੇਂ ਕਿ ਅੱਠਵੇਂ ਸੂਏ ਸੀ। ਇਹ ਮੱਝ ਮੈਨੂੰ ਸੁਖਦੀਪ ਸਿੰਘ ਲੰਗਿਆਣਾ ਪਿੰਡ ਤੋਂ ਮੁੰਡੇ ਨੇ ਦੱਸ ਪਾਈ ਸੀਗੀ, ਵੀਰ ਆਪਣਾ ਬਹੁਤ ਹੀ ਵਧੀਆ ਮਿੱਤਰ ਆ।
ਤੇ ਮੈਂ ਉਦੋਂ ਕਿਤੇ ਲਾਮ ਸੀਗਾ ਤੇ ਫੋਨ ਤੇ ਹੀ ਬਾਈ ਹੁਣਾਂ ਨੇ ਮੈਨੂੰ ਦੱਸਿਆ ਸੀ ਵੀ ਮੱਝ ਆਏ ਆ, ਤੇ ਮੈਂ ਕਿਹਾ ਵੀ ਤੂੰ ਸੁਖਦੀਪ ਲੈ ਲਾ, ਮੈਂ ਵੀ ਤੂੰ ਤੈਨੂੰ ਸਾਰਾ ਪਤਾ ਪਸ਼ੂਆਂ ਦਾ ਹਨਾ, ਵੀ ਮੱਝ ਕਿਵੇਂ ਆ ਕਿਵੇਂ ਨਹੀਂ। ਤੇ ਉਹਨੇ ਵੀਰ ਨੇ ਧੰਨਵਾਦ ਵੀ ਉਹਦਾ ਜਿਹਨੇ ਆਪਾਂ ਨੂੰ ਮੈਂ ਲੈ ਕੇ ਦਿੱਤੀ ਸੀ। ਤੇ ਵਿੱਚ ਇੱਕ ਮੈਂ ਨਾਮ ਹੋਰ ਐਡ ਕਰ ਦਿਆਂ, ਡਾਕਟਰ ਬਲਜਿੰਦਰ ਸਿੰਘ ਵੜਿੰਗ। ਇਸ ਮੱਝ ਦੇ ਸਾਡੇ ਅਸੀਂ ਉਦੋਂ ਪੇਮੈਂਟ ਨਹੀਂ ਪਾ ਸਕੇ ਸੀ ਤੇ ਉਹ ਬਾਈ ਨੇ ਸਾਰੀ ਪੇਮੈਂਟ ਕਰਕੇ ਮੱਝ ਮੁਕਤਸਰ ਤੋਂ ਸਾਨੂੰ ਲਿਆ ਕੇ ਦਿੱਤੀ ਸੀ ਮੈਂ। ਤੇ ਇਹ ਮੱਝ ਬਾਈ ਉਦੋਂ ਮੇਰੇ ਕੋਲ ਆਈ ਜਦੋਂ, ਤੇ ਇਹਨੇ ਕਰਮਾਂ ਵਾਲੀ ਨੇ ਸਤਾਰਾਂ ਸਾਢੇ ਸਤਾਰਾਂ ਕਿਲੋ ਦੁੱਧ ਮੇਰੇ ਕੋਲ ਦਿੱਤਾ ਸੀਗਾ ਤੇ ਉਸ ਸਾਲ ਇਹਦੇ ਥੱਲੇ ਕੱਟਾ ਸੀਗਾ। ਫਿਰ ਇਹਦੇ ਮੇਰੇ ਕੋਲ ਕੱਟੀ ਆਈ ਟੈਂਕ ਦੀ ਤੇ ਬਹੁਤ ਮਤਲਬ ਉਹ ਵੀ ਹੁਣ ਗੱਭਣ ਚੰਗੀ ਕੱਟੀ ਆ। ਤੇ ਕਰਮਾਂ ਵਾਲੀ ਨੇ ਮਤਲਬ ਇੱਕ ਦਿਨ ਵੀ ਆਏ ਨਹੀਂ ਸੀ ਬਈ ਸਾਨੂੰ ਬਾਲਟੀ ਖਾਲੀ ਮੋੜੀ ਹੋਊਗੀ। ਸਾਢੇ ਸੱਤ ਅੱਠ ਮਹੀਨੇ ਸਾਢੇ ਅੱਠ ਮਹੀਨੇ ਵੀ ਇਹ ਦੁੱਧ ਚਵਾਉਂਦੀ ਰਹੀ ਆ। ਤੇ ਇਹ ਹੁਣ ਮੱਝ ਬਾਈ ਹੁਣਾਂ ਦੇ ਫਾਰਮ ਦਾ ਸ਼ਿੰਗਾਰ ਆ। ਤੇ ਬਾਈ ਹੁਣੀ ਕਹਿੰਦੇ ਵੀ ਇਹ ਮੱਝ ਆਪਾਂ ਵੀ ਕਿਸੇ ਵੀ ਮੁੱਲ 'ਚ ਨਹੀਂ ਦੇਣੀ ਕਿਸੇ ਨੂੰ ਵੀ, ਤੇ ਇਹ ਜਦੋਂ ਕਰਮ ਵਾਲੀ ਸਰੀਰ ਛੱਡੂਗੀ ਤੇ ਇਸੇ ਫਾਰਮ 'ਚ ਹੀ ਇਹਨੂੰ ਦੱਬਾਂਗੇ। ਤੇ ਕਰਮ ਵਾਲੀ ਨੂੰ ਰੱਬ ਭਾਗ ਲਾਵੇ, ਉਮਰਾਂ ਲੰਬੀਆਂ ਕਰੇ।
ਅਗਲੀ ਮੱਝ ਵੀ ਦਿਖਾਉਂਦੇ ਆ ਜਾਓ ਬਾਈ।
ਬਾਈ ਹੁਣਾਂ ਨੂੰ ਆਜੋ ਜੀ।
ਮਾੜਾ ਵੈਸੇ ਪਿਆਰ ਕਰੀ।
ਤੇ ਵੀਰ ਜੀ ਇਹ ਮੱਝ ਬਾਰੇ ਵੀ ਦੱਸੋ ਵੀ ਇਹ ਮੱਝ ਆਪਾਂ ਪਰਚੇਜ਼ ਕੀਤੀ ਸੀ ਜਾਂ ਆਪਣੇ ਘਰ ਦੀ ਆ, ਕਿਵੇਂ ਆ, ਇਹਦੇ ਬਾਰੇ ਵੀ ਜ਼ਰੂਰ ਡਿਟੇਲ ਦਿਓ।
ਇਹ ਵੀਰ ਜੀ ਤੁਸੀਂ ਅਰਸ਼ ਵੀਰ ਦਾ ਨਾਂ ਸੁਣਿਆ ਹੋਣਾ, ਖਾਲੜੇ ਵਾਲਾ।
ਹਾਂਜੀ, ਅਰਸ਼ ਵੀਰ ਇੱਕ ਨੀਲੀ ਰਾਵੀ ਦਾ ਵਧੀਆ ਬਰੀਡਰ ਵੀ ਆ ਤੇ ਸੇਲ ਪਰਚੇਜ ਵੀ ਚੰਗੇ ਪਸ਼ੂ ਉਹ ਖਰੀਦਦਾ ਤੇ ਵੇਚਦਾ ਵਾ।
ਹਾਂ ਹਾਂ ਵੀਰ ਜੀ, ਉਹਦਾ ਨਾਮ ਸੁਣਿਆ ਹੋਣਾ।
ਹਾਂਜੀ ਹਾਂਜੀ
ਉਹ ਬਾਈ ਨਾਲ ਨਾ ਆਪਣਾ ਬਹੁਤ ਪਿਆਰ ਹੈ, ਲਿਹਾਜ਼ ਵੀ ਬਹੁਤ ਹੈ।
ਜੀ ਹਾਂਜੀ,
ਉਹਨੇ ਨਾ ਇੱਕ ਗਿਫਟ, ਇੱਕ ਹਿਸਾਬ ਦਾ ਸਾਨੂੰ ਕਿ ਬਹੁਤ ਹੀ ਪਿਆਰਾ ਨਗੀਨਾ ਤੋਹਫਾ, ਇਹਦੇ ਬਾਰੇ ਜਿੰਨੀਆਂ ਸਿਫਤਾਂ ਕਰੀਏ ਘੱਟ ਹੈ।
ਤੋਹਫਾ ਹੀ ਆ ਜੀ। ਹੂੰ ਠੀਕ ਆ ਜੀ।
ਉਹ ਆਪਦੇ ਫਾਰਮ ਚੋਂ ਸਾਨੂੰ ਗਿਫਟ ਇੱਕ ਆਇਆ ਤੇ ਇਹ ਜਦੋਂ ਦਾ ਅਸੀਂ ਇਹਨੂੰ ਚੋ ਰਹੇ ਹਾਂ, ਇਹਦੇ ਪਿੱਛੇ ਨਾ ਪਹਿਲਾਂ ਕੱਟਾ ਆਇਆ ਸੀ ਵੀਰ ਜੀ, ਤੇ ਹੁਣ ਇਹਨੂੰ ਚੌਦਾਂ ਮਹੀਨੇ ਹੋ ਗਏ ਦੁੱਧ ਦਿੰਦੀ ਨੂੰ ਮਹੀਨੇ।
ਜੀ ਹਾਂਜੀ, ਠੀਕ ਆ ਜੀ। ਚੌਦਾਂ ਮਹੀਨੇ ਜੀ। ਠੀਕ ਆ ਜੀ।
ਇਹ ਸਾਡੀ ਇੱਕ ਗਲਤੀ ਰਹਿ ਗਈ, ਚਲੋ ਕਨਸੀਵਿੰਗ ਥੋੜੀ ਲੇਟ ਹੋ ਗਈ, ਨਵੇਂ ਨਵੇਂ ਸੀ, ਨਵੇਂ ਨਵੇਂ ਸੀ, ਸਾਨੂੰ ਇੰਨੀ ਨੌਲੇਜ ਨਹੀਂ ਸੀ।
ਉਹ ਫਾਰਮ 'ਚ ਦਿੱਕਤਾਂ ਆਈ ਜਾਂਦੀਆਂ ਜੀ। ਜੀ ਹਾਂਜੀ ਹਾਂਜੀ,
ਤੇ ਹੁਣ ਇਹ ਨੰਬਰ ਵਨ ਤੋਂ ਦੁਲਚੀਕੇ ਤੋਂ ਚੈੱਕ ਪਾਸ ਹੈ
ਠੀਕ ਆ ਜੀ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਸਾਰਿਆਂ ਨੂੰ ਦੱਸ ਦਿੰਦਾ ਜੀ, ਇਸ ਵਾਰ ਇਸ ਫਾਰਮ ਤੇ ਜਿਹੜਾ ਸੀਮਨ ਜ਼ਿਆਦਾਤਰ ਲੱਗਿਆ ਵਾ ਉਹ ਸਾਰਾ ਨੰਬਰ ਵਨ ਦੁਲਚੀਕੇ ਦਾ ਹੀ ਲੱਗਿਆ ਵਾ, ਕਿਉਂਕਿ ਉਹ ਸਾਹਣ ਬਾਰੇ ਤਕਰੀਬਨ ਸਾਰੇ ਬਰੀਡਰ ਜਾਣਦੇ ਆ।
ਜੀ।
ਕੰਡੇ ਵਾਲੇ ਦਾ ਬੱਚਾ ਵਾ ਉਹ, ਤੇ ਉਹਦੀ ਮਾਂ ਵੀ ਜਿਹੜੀ ਦੁਲਚੀਕੇ ਨੰਬਰ ਵਨ ਬੋਲਦੀ ਆ, ਬਹੁਤ ਜ਼ਿਆਦਾ ਚੰਗੀ ਆ। ਤੇ ਉਹਦੇ ਰਿਜ਼ਲਟ ਫੀਲਡ 'ਚ ਆ ਵੀ ਰਹੇ ਆ। ਇੱਕ ਦੋ ਝੋਟੀਆਂ ਉਹਦੀਆਂ ਸੂਈਆਂ ਵੀ ਆ, ਦਿਖਾਈਆਂ ਵੀ ਉਹਨਾਂ ਨੇ ਵੀਰਾਂ ਨੇ, ਤੇ ਆਪਾਂ ਉਹਨਾਂ ਨੂੰ ਹੋਰ ਵੀ ਕਹਾਂਗੇ ਵੀ ਉਹ ਹੋਰ ਵੀ ਉਹਦੀਆਂ ਫੀਲਡ 'ਚ ਝੋਟੀਆਂ ਦਿਖਾਉਣ। ਤੇ ਇਹ ਮੱਝ ਵੀਰ ਜੀ ਹੁਣ ਚੌਦਾਂ ਮਹੀਨੇ ਸੂਈ ਨੂੰ ਹੋ ਗਏ, ਕਿੰਨਾ ਦੁੱਧ ਦੇ ਰਹੀ ਆ?
ਵੀਰ ਜੀ ਤੁਸੀਂ ਹੈਰਾਨ ਹੋ ਜਾਓਗੇ, ਸ਼ਾਇਦ ਤੁਸੀਂ ਕਿਤੇ ਕਿਤੇ ਸੁਣਿਆ ਹੋਵੇ, ਇਹ ਮੱਝ ਹੁਣ ਵੀ ਛੇ ਤੋਂ ਸਾਢੇ ਛੇ ਲੀਟਰ ਦਿਨ ਦਾ ਦੁੱਧ, ਬਹੁਤ ਦੁੱਧ।
ਜੀ? ਵਾਹ ਜੀ ਵਾਹ, ਬਹੁਤ ਦੁੱਧ ਆ ਜੀ। ਚੌਦਾਂ ਮਹੀਨੇ ਸੂਈ ਤੇ ਪੀਕ ਤੇ ਇਹਨੇ ਕਿੰਨਾ ਦੁੱਧ ਦਿੱਤਾ ਜੀ?
ਪੀਕ ਤੇ ਵੀ ਜੀ ਤੇਰਾਂ ਪਾਰ ਕਰ ਗਈ, ਚੌਦਾਂ ਨੂੰ ਹੱਥ ਲਾ ਗਈ ਜੀ, ਚੌਦਾਂ ਲੀਟਰ।
ਹਾਂ, ਤੇਰਾਂ ਚੌਦਾਂ ਮੰਨ। ਠੀਕ ਆ ਜੀ। ਉਹ ਆਪਣੀ ਜਿੰਨੀ ਕੁ ਖੁਰਾਕ ਨਾਰਮਲ ਚਾਰ ਪੰਜ ਕਿਲੋ ਫੀਡ
ਵੀਰ ਜੀ ਸਾਨੂੰ ਪਹਿਲਾਂ ਹਿਸਾਬ ਨਹੀਂ ਸੀ ਕਿੰਨੀ ਫੀਡ ਪੈਂਦੀ ਹੈ, ਕਿਹੜੇ ਕਿਵੇਂ ਹੈ, ਕਿੰਨੂੰ ਵਧਾਉਣ ਨੂੰ ਕੀ ਚਾਹੀਦਾ
ਆ, ਨਵਾਂ ਫਾਰਮ ਸੀ ਜੀ। ਜੀ, ਤੇ ਆਹ ਮੱਝ ਬਾਰੇ ਵੀ ਤੁਹਾਨੂੰ ਦੱਸਦੇ ਆ ਵੀ ਇਹ ਵੀ ਇੱਕ ਬਹੁਤ ਹੀ ਵਧੀਆ ਮੱਝ ਆ ਤੇ ਚੰਗੇ ਬਰੀਡਰ ਵੀਰ ਕੋਲੋਂ ਆਈ ਆ ਮੱਝ ਇਹ।
ਜੀ।
ਤੇ ਕਿੱਥੋਂ ਆਈ ਆ ਵੀਰ ਜੀ ਇਹ ਮੱਝ?
ਇਹ ਵੀਰ ਜੀ ਉਹੀ ਪਿਆਰੇ ਸੱਜਣ ਆਪਣੇ ਗੁਰਮੇਲ ਵੀਰ ਜੀ ਕੋਲੋਂ, ਹਾਂ ਗੁਰਮੇਲ ਔਲਖ ਤੋਂ।
ਹਾਂਜੀ, ਗੁਰਮੇਲ ਔਲਖ ਤੋਂ ਜੀ। ਠੀਕ ਆ ਜੀ।
ਜਦੋਂ ਉਹਨਾਂ ਨੇ ਸਾਨੂੰ ਇਸ ਮੱਝ ਦੀ ਦੱਸ ਪਾਈ, ਉਦੋਂ ਤੱਕ ਨਾ Sidak dairy farm YouTube channel ਸੁਣਿਆ ਹੋਏਗਾ, ਉੱਥੇ ਨਾ ਇਹਦਾ ਵੇਰਵਾ ਪੈ ਗਿਆ ਸੀ।
ਠੀਕ ਆ ਜੀ। ਹਾਂਜੀ ਵੀ। ਠੀਕ ਆ ਜੀ।
ਫਿਰ ਇਹਦੇ ਪਿੱਛੇ ਇੰਨੇ ਕੁ ਜ਼ਿਆਦਾ ਫੋਨ ਆਉਣ ਲੱਗ ਗਏ, ਇੰਨੇ ਕੁ ਜ਼ਿਆਦਾ ਫੋਨ ਆਏ, ਰਾਤੀ ਸਾਢੇ ਬਾਰਾਂ ਵਜੇ ਸਾਡੀ ਡੀਲ ਹੋਈ ਹੈ।
ਹਾਂਜੀ, ਠੀਕ ਆ ਜੀ।
ਤੇ ਬਾਈ ਕਹਿੰਦਾ ਜੇ ਤੂੰ ਲੈਣੀ ਹੈ ਤੇ ਤੇਰੇ ਵਾਸਤੇ ਡੀਲ ਡਨ ਹੈ।
ਠੀਕ ਆ ਜੀ।
ਤੇ ਬਾਈ ਜੀ ਸੱਤ ਵਜੇ ਅਸੀਂ ਉਹਨਾਂ ਦੇ ਘਰੇ ਜਾ ਕੇ ਦੁੱਧ ਚੋ ਕੇ ਸਾਰਾ ਕੁਝ ਡਨ ਕਰਕੇ ਤੇ ਬਾਈ ਨੂੰ ਆਪਾਂ ਪੇਮੈਂਟ ਕਰ ਰਹੇ,
ਜੀ। ਆ ਜਾਂਦੀ ਆਪਣਾ ਵੀਰ ਨੇ ਵਧੀਆ ਮਾਣ ਰੱਖਿਆ ਵਾ।
ਬਹੁਤ ਜ਼ਿਆਦਾ।
ਤੇ ਇਹ ਕਿੰਨੇ ਦੁੱਧ ਤੇ ਵੀਰ ਜੀ ਚੱਲ ਰਹੀ ਆ ਮੱਝ ਤੇ ਕਿੰਨਾ ਦੁੱਧ ਨੇ ਪੀਕ ਤੇ ਦਿੱਤਾ ਵਾ?
ਇਹ ਵੀਰ ਜੀ ਸਾਢੇ ਚੌਦਾਂ ਪੰਦਰਾਂ ਨੂੰ ਹੱਥ ਲਾ ਗਈ ਮੱਝ, ਤੇ ਹਾਲੇ ਇਹਨੂੰ ਤਿੰਨ ਮਹੀਨੇ ਹੋਏ ਆਪਣੇ ਫਾਰਮ ਤੇ, ਤੀਜਾ ਮਹੀਨਾ ਐਂਡ ਹੋਣ ਵਾਲਾ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਤੇ ਬਹੁਤ ਹੀ ਚੰਗੀ ਇਹਦੀ, ਜੇ ਤੁਸੀਂ ਅਗਾੜੀ ਵੇਖੋ ਨਾ, ਅਗਾੜੀ ਹੀ ਤਿੰਨ ਸਾਢੇ ਤਿੰਨ ਲੀਟਰ ਹੈ, ਬਹੁਤ ਵਿਰਲੇ।
ਹਾਂਜੀ। ਵਾਹ ਜੀ ਵਾਹ, ਕਿਸੇ ਵਿਰਲੇ ਪਸ਼ੂਆਂ ਦੀ ਹੁੰਦੀ ਹੈ ਜੀ ਇੰਨੇ।
ਜੇ ਤੁਸੀਂ ਵੇਖੋ ਨਾ ਇਹਦੀ ਅਗਾੜੀ ਅਗਾੜੀ ਅਗਾੜੀ
ਹਾਂਜੀ। ਬਾਕੀ ਇਹ ਚਵਾਈ ਤੋਂ ਬਾਅਦ ਚ ਵੀ ਇਹਦਾ ਜਿਹੜਾ ਹਵਾਨਾ ਜੀ ਉਹ ਜਮਾਂ ਨਿੰਬੂ ਵਾਂਗੂ ਚੁ- ਨੁੱਚੜ ਜਾਂਦਾ ਵਾ ਤੇ ਇਹ ਪਸ਼ੂ ਦੀ ਖਾਸੀਅਤ ਹੁੰਦੀ ਆ।
ਜੀ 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 ਜੀ
ਤੇ ਬਾਕੀ ਬਹੁਤ ਹੀ ਵਧੀਆ ਇਹਦੀ ਚ- ਇਹਦੀ ਚਮੜੀ ਵੇਖੋ ਕਿੰਨੀ ਬਰੀਕ ਆ ਪੂਰੀ, ਇਹ 'ਚ ਜਿਹੜੀ ਚਮਕ ਆ।
ਵੇਲ ਵੇਖੋ ਇਹਦੀ ਜੀ ਜੀ।
ਤੇ ਹਜੇ ਪਸ਼ੂ ਜਾਣ ਦੀ ਬਾਈ ਉਹਨਾਂ ਦੇ ਨਵਾਏ ਨਹੀਂ, ਠੰਡ ਕਰਕੇ ਥੋੜਾ ਜਿਹਾ ਪਸ਼ੂਆਂ ਦਾ ਚੱਲ ਰਿਹਾ ਵਾ। ਤੇ
ਹਾਲੇ ਵੀ ਇਹ ਮੱਝ ਦੇ ਸਾਨੂੰ ਫੋਨ ਆਉਂਦੇ ਆ ਕਿ ਬਾਈ ਵੇਚਣੀ ਹੈ, ਕੋਈ ਦਸ ਹਜ਼ਾਰ ਵੱਧ ਉਦੋਂ ਲੈ ਲਾ ਤੇ ਹੋਰ ਪੈਸੇ ਲੈ ਲਾ, ਤੂੰ ਇਹ ਮੱਝ ਦੇ ਦੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤੇ ਅਸੀਂ ਕਿਹਾ ਨਹੀਂ, ਜਿਹੜੀ ਫਾਰਮ ਤੇ ਆ ਗਈ ਆ ਗਈ, ਮਾੜੀ ਹੈ ਚੰਗੀ ਹੈ।
ਤੇ ਇੱਕ ਵੀਰ ਜੀ ਮੈਂ ਤੁਹਾਨੂੰ ਹੋਰ ਪੁੱਛਣਾ ਵਾ ਵੀ ਆਪਾਂ ਨੀਲੀ ਰਾਵੀ ਤੇ ਹੀ ਕਿਉਂ ਸਾਰੇ ਫਾਰਮ 'ਚ ਮੈਂ ਜਿੰਨਾ ਚਿਰ ਵੇਖਿਆ ਵਾ ਵੀ ਸਾਰੀ ਤੁਸੀਂ ਜਿਹੜੀ ਬਰੀਡਿੰਗ ਕਰ ਰਹੇ ਹੋ ਨੀਲੀ ਰਾਵੀ ਫਾ- ਨੀਲੀ ਰਾਵੀ ਦੀ ਕਰ ਰਹੇ ਹੋ, ਤੇ ਇਹਦੇ 'ਚ ਕੀ ਖਾਸੀਅਤ ਤੁਹਾਨੂੰ ਲੱਗਦੀ ਆ ਵੀ ਜਾਂ ਜਿਹੜੀ ਮ- ਜਿਵੇਂ ਆਪਣੇ ਇੱਕ ਮੋਹਰਾ ਮੱਝ ਵੀ ਆ, ਬਹੁਤ ਤਕਰੀਬਨ ਲੋਕ ਉਹਨੂੰ ਪਸੰਦ ਕਰਦੇ ਆ, ਤੇ ਪਰ ਤੁਸੀਂ ਨੀਲੀ ਰਾਵੀ ਨੂੰ ਕਿਉਂ ਚੁਣਿਆ?
ਜੀ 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 ਜੀ। ਅਸਲ ਨਾ ਵੀਰ ਜੀ ਜਿੰਨਾ ਕੁ ਮੈਨੂੰ ਨੌਲੇਜ ਹੈ, ਸਾਨੂੰ ਨਾ ਡੇਢ ਕੁ ਸਾਲ ਹੋਇਆ ਇਸ ਫਾਰਮ 'ਚ ਵਰਕ ਕਰਨ ਲਈ।
ਜੀ ਜੀ, ਬਿਲਕੁਲ ਜੀ।
ਤੇ ਜਿਹੜੀ ਨੀਲੀ ਰਾਵੀ ਹੈ ਮੱਝ ਆਪਣੀ, ਉਹ ਨਾ ਕਹਿੰਦੇ ਆ ਪਾਕਿਸਤਾਨ ਤੇ ਇੱਥੋਂ ਦੀ ਬਰੀਡ ਨੀਲੀ ਉਧਰ ਸੀ, ਰਾਵੀ ਇੱਧਰ ਸੀ, ਤੇ ਮਿਕਸ ਹੋ ਕੇ ਨੀਲੀ ਰਾਵੀ ਬਣੀ।
ਜੀ ਜੀ, ਬਿਲਕੁਲ ਜੀ।
ਤੇ ਨਾ ਇਸ ਏਰੀਆ ਫਿਰੋਜ਼ਪੁਰ ਪਾਕਿਸਤਾਨ ਦੇ ਨਾਲ ਹੀ ਲੱਗਦਾ, ਤੇ ਇਸ ਮੱਝ ਨਾ ਇੱਥੇ ਸਲਾਉਂਦੀ ਬਹੁਤ ਹੈ, ਮਤਲਬ ਇਹਨੇ ਮਿੱਟੀ ਬਹੁਤ, ਹਵਾ ਉਹ ਬਹੁਤ ਚੰਗੀ ਲੱਗਦੀ ਹੈ।
ਜੀ। ਜੀ, ਹਾਂ, ਬਿਲਕੁਲ ਜੀ।
ਇਹ ਇੱਥੋਂ ਦੀ ਬਰੀਡ ਹੈ, ਦਰਿਆ ਦੀ ਮੱਝ।
ਆ ਦਰਿਆ ਦੀ ਮੱਝ ਹੈ ਜੀ ਇਹ। ਜੀ
ਅਸੀਂ ਚਾਹੁੰਦੇ ਹਾਂ ਇਹ ਚੀਜ਼ ਕਾਮਯਾਬ ਰਵੇ ਇੱਥੇ, ਅਸੀਂ
ਜੀ, ਜਾਣੀ ਤੁਸੀਂ ਆਪਦੇ ਜਿਹੜੀ ਤੁਹਾਡੀ ਬਰੀਡ ਹੈ, ਇੱਥੋਂ ਦੀ ਹੋਮ ਬਰੀਡ ਹੈ ਇਹ, ਵੀ ਇਹਨੂੰ ਅੱਗੇ ਵਧਾਈਏ ਹੋਰ।
ਹੋਮ ਬਰੀਡ ਹੈ ਸਾਡੀ, ਅੱਗੇ ਵਧਾਈਏ। ਯੈਸ
ਤੇ ਮੈਂ ਸਾਰੇ ਸੱਜਣਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੇ ਵੀ ਇਸ ਇਲਾਕੇ ਨਾਲ ਸੰਬੰਧ ਰੱਖਦੇ ਆ ਜਾਂ ਹੋਰ ਵੀ ਜਿਹੜੇ ਇੱਥੋਂ ਦੇ ਮਤਲਬ ਨੇੜੇ ਤੇੜੇ ਇਲਾਕੇ ਆ, ਵੀ ਉਹ ਨੀਲੀ ਰਾਵੀ ਤੇ ਜ਼ਰੂਰ ਜ਼ੋਰ ਦੇਣ।
ਤੇ ਉਹ ਵਿੱਚ ਕਈ ਲੋਕਾਂ ਨੇ ਮੋਹਰਾ ਦੇ ਵਿੱਚ ਟੀਕੇ ਲਵਾਤੇ ਜਾਂ ਮੋਹਰਾ ਮਾਲੀਆਂ ਤੋਂ ਕ੍ਰਾਸ ਕਰਾਈਆਂ ਤੇ ਉਹ ਬਰੀਡ ਮਿਕਸ ਹੋ ਗਈ ਆ।
ਮਿਕਸ ਹੋ ਗਈ।
ਤੇ ਉਹ ਇੱਕ ਤੁਹਾਨੂੰ ਅਸੀਂ ਇੱਥੇ ਵੀ ਇੱਕ ਮੈਕਸ ਬਰੀਡ ਦਾ ਬੱਚਾ ਆਇਆ ਸੀ, ਪਰ ਬੱਚਾ ਤਾਂ ਉਹ ਕੱਟੀ ਤਾਂ ਬਹੁਤ ਚੰਗੀ ਆ, ਤੁਹਾਨੂੰ ਦਿਖਾਵਾਂਗੇ ਉਹ ਵੀ।
ਜੀ ਜੀ
ਤੇ ਪਰ ਮੇਰੀ ਗੁਜ਼ਾਰਿਸ਼ ਇਹ ਆ ਵੀ ਸਾਰਿਆਂ ਨੂੰ ਵੀ ਤੁਸੀਂ ਜੇ ਨੀਲੀ ਆ ਤੇ ਨੀਲੀ ਦਾ ਹੀ ਸੀਮਨ ਵਰਤੋ, ਤੇ ਜੇ ਤੁਹਾਡੇ ਕੋਲ ਮੋਹਰਾ ਵਾ ਤੇ ਉਹ ਤੇ ਮੋਹਰਾ ਦਾ ਸੀਮਨ ਵਰਤੋ, ਤੇ ਉਹਨੂੰ ਮਿਕਸ ਨਾ ਕਰੋ, ਕਿਉਂਕਿ ਬਰੀਡ ਫਿਰ ਸਾਰੀ ਬਦਲ ਜਾਂਦੀ ਆ, ਚੇਂਜ ਹੋ ਜਾਂਦੀ ਆ।
ਜੀ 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 ਜੀ
ਉਹਨਾਂ ਦੇ ਸੁਭਾਅ 'ਚ ਫਰਕ ਪੈ ਜਾਂਦਾ ਵਾ, ਉਹਨਾਂ ਦੇ ਬੋਡੀ ਸਟਰਕਚਰ 'ਚ ਫਰਕ ਪੈ ਜਾਂਦਾ ਵਾ, ਤੇ ਉਹਨਾਂ ਦੇ ਦੁੱਧ ਦੀ ਪ੍ਰੋਡਕਸ਼ਨ ਤੇ ਹੀ ਫਰਕ ਪੈਂਦਾ ਵਾ।
ਜੀ ਜੀ
ਤੇ ਹੁਣ ਤੁਹਾਨੂੰ ਇਸ ਫਾਰਮ ਦੀਆਂ ਜਿਹੜੀਆਂ ਕੱਟੀਆਂ ਆਈਆਂ ਵਾ ਪਿਛਲੇ ਸਾਲ ਬਾਈ ਉਹਨਾਂ ਕੋਲੇ, ਤੇ ਉਹ ਵੀ ਹੁਣ ਤੁਹਾਨੂੰ ਵਿਜ਼ਿਟ ਕਰਾਉਂਦੇ ਆ।
ਜੀ ਜੀ ਆ ਜਾਓ ਜੀ।
ਆ ਜਾਓ ਜੀ।